ਹੋਰ ਜੀ, ਵਧੀਆ ਜੀ।
ਐਨ ਵਧੀਆ, ਠੀਕ ਠਾਕ।
ਲਓ ਜੀ, ਅੱਜ ਆਪਾਂ ਦੱਸਦੇ ਆ ਤੁਹਾਨੂੰ, ਤੇ ਅੱਜ ਆਪਾਂ ਅੰਕਲ ਉਹਨਾਂ ਨੇ ਅੰਕਲ ਹੁਣੀ ਚੱਲੇ ਆ ਆਪਣੇ ਇੰਡੀਆ ਨੂੰ ਵਾਪਸ, ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਕਿ ਕਿੱਦਾਂ ਦਾ ਲੱਗਿਆ ਨਿਊਜ਼ੀਲੈਂਡ 'ਚ ਆ ਕੇ। ਤੇ ਅੰਕਲ ਜੀ, ਧੰਨਵਾਦ ਜੀ ਆਪਦਾ, ਸਾਨੂੰ ਟਾਈਮ ਦਿੱਤਾ ਤੁਸੀਂ ਪਹਿਲਾਂ।
ਹਾਂਜੀ ਹਾਂਜੀ, ਠੀਕ ਆ ਜੀ।
ਤੇ ਸਰੋਤਿਆਂ ਨੂੰ ਦੱਸੋ ਸਾਡਿਆਂ ਨੂੰ ਕਿ ਤੁਹਾਡਾ ਕਿੰਨਾ ਟਾਈਮ ਰਹੇ ਆ ਤੁਸੀਂ ਇੱਥੇ ਤੇ ਕਿੱਦਾਂ ਲੱਗਿਆ?
ਮੈਂ ਉਰੇ ਛੇ ਮਹੀਨੇ ਰਹਿ ਗਿਆ, ਬਹੁਤ ਵਧੀਆ ਲੱਗਿਆ।
ਵਧੀਆ ਸੀਗਾ ਮੌਸਮ ਬਾਤ ਇੱਥੇ ਦੇ ਲੋਕ ਕਿੱਦਾਂ ਲੱਗੇ ਤੁਹਾਨੂੰ?
ਹਾਂ, ਵਧੀਆ ਮੌਸਮ ਬਹੁਤ ਵਧੀਆ।
ਆਪ ਜੀ ਆਏ ਸੀਗੇ ਉੱਥੋਂ ਇੰਡੀਆ ਤੋਂ, ਉਦੋਂ ਫਿਰ ਕੀ ਸੋਚਦੇ ਸੀਗੇ ਕਿ ਆਪਾਂ ਕੀ ਮਤਲਬ ਕਿ
ਲੋਕ ਠੀਕ ਆ ਜਾਣੀ ਬਹੁਤ। ਹਾਂਜੀ ਹਾਂਜੀ। ਕਾਹਦੇ ਬਾਰੇ?
ਕੀ ਜਿੱਦਾਂ ਇੱਥੇ ਜਿੱਦਾਂ ਆਉਣਾ ਸੀਗਾ ਤੁਸੀਂ ਤੇ ਜਿੱਦਾਂ, ਪਰ ਮੈਨੂੰ ਪਤਾ ਹੈ ਕਿ ਤੁਸੀਂ ਦੋ ਤਿੰਨ ਵਾਰ ਪਹਿਲਾਂ ਵੀ ਆਏ ਹੋਏ ਆ, ਤੇ ਮਤਲਬ ਜਿੱਦਾਂ ਹੁਣ ਬੰਦਾ ਜੇ ਛੇ ਛੇ ਕੁ ਮਹੀਨੇ ਇੰਡੀਆ ਰਹਿ ਲਵੇ, ਸਾਲ ਰਹਿ ਲਵੇ ਇੰਡੀਆ, ਤਾਂ ਜਦ ਬੰਦਾ ਆਉਂਦਾ ਉਹਨੂੰ ਹੁੰਦਾ ਹੈ ਨਾ ਕਿ ਆਪਾਂ ਉਹਨੂੰ ਫੀਲਿੰਗ ਕਿੱਦਾਂ ਦੀ ਸੀਗੀ ਜਦ ਤੁਸੀਂ ਆਏ?
ਹਾਂ ਹਾਂ ਹਾਂ। ਫੀਲਿੰਗ ਤਾਂ ਉਹ ਤਾਂ ਐਂ ਹੁੰਦਾ ਵੀ ਆਪਣੇ ਬੱਚਿਆਂ ਕੋਲੇ ਜਾਈਏ।
ਬੱਚਿਆਂ ਕੋਲ ਜਾਈਏ, ਠੀਕ ਹੈ,
ਹਾਂ, ਆਪਣੇ ਬੱਚਿਆਂ ਕੋਲ ਵਿੱਚ ਰਹੀਏ, ਉਹਨਾਂ ਨਾਲ ਟਾਈਮ ਕਰੀਏ।
ਸਪੈਂਡ ਕਰੀਏ ਟਾਈਮ ਉਹਨਾਂ ਨਿਆਣਿਆਂ ਨਾਲ। ਲਓ ਜੀ, ਅੰਕਲ ਹੁਣੀ ਚੱਲੇ ਆ ਹੁਣ ਇੰਡੀਆ, ਤੇ ਕੋਈ ਗੱਲ ਨਹੀਂ, ਅੰਕਲ ਹੁਣੀ ਚੱਲੇ ਇੰਡੀਆ।
ਹਾਂਜੀ, ਉਹ ਸ਼ੀਸ਼ੇ 'ਚ ਦੇਖਦਾ ਇਹਦੇ।
ਅੰਕਲ ਜੀ, ਰੱਖਿਓ ਧਿਆਨ ਆਪਣਾ ਤੇ ਮਿਲਦੇ ਆ ਫਿਰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਮਿਲਾਂਗੇ ਐਨ।
ਤੇ ਟੇਕ ਕੇਅਰ, ਡਰਾਈਵਿੰਗ ਧਿਆਨ ਨਾਲ ਕਰਨੀ ਆ।
ਓਕੇ ਜੀ।
ਤੇ ਸਾਰਿਆਂ ਨੂੰ ਬੁਲਾਇਓ ਸਤਿ ਸ੍ਰੀ ਅਕਾਲ। ਦੂਜੇ ਅੰਕਲ ਹੁਣੀ ਵੀ, ਦੀਦੀ ਹੁਣਾਂ ਨੂੰ, ਡੈਡੀ ਹੁਣਾਂ ਨੂੰ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਇਓ ਮੇਰੇ ਵੱਲੋਂ, ਤੇ ਫਤਿਹ ਬੁਲਾਇਓ, ਜੈਕਾਰਾ ਛੱਡਿਓ, ਤੇ ਮਾਤਾ ਹੁਣਾਂ ਦਾ ਧਿਆਨ ਰੱਖਿਓ, ਤੇ ਹੋਰ ਜਾ ਕੇ ਮੈਸੇਜ ਵਗੈਰਾ ਕਰਿਓ।
ਬਸ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਓਕੇ। ਅੱਛਾ ਜੀ। ਓਕੇ ਜੀ। ਹੋਰ ਤੁਸੀਂ ਵੀ।
ਮੇਰੀ ਇਹ ਵੀਡੀਓ ਦੇਖ ਲਿਓ ਨਾਲ ਨਾਲ।
ਓਕੇ ਓਕੇ।
ਮੇਰਾ ਇੰਟਰਨੈਸ਼ਨਲ ਟੂਰ ਹੁਣ ਚਾਲੂ ਹੋਣ ਵਾਲਾ ਆ, ਤੇ ਆਪਾਂ ਪਹਿਲਾਂ ਜਾਣਾ ਆ।
ਹਾਂਜੀ ਹਾਂਜੀ, ਤੁਸੀਂ ਵੀ ਸਿਆਣੇ ਹੋ, ਬੱਚਿਆਂ ਦਾ ਖਿਆਲ ਰੱਖਿਓ।
ਹਾਂਜੀ ਹਾਂਜੀ, ਫਿਜੀ ਆਪਾਂ ਜਾਣਾ, ਫਿਜੀ ਆਈਲੈਂਡ ਜਾਣਾ ਆ, ਤੇ ਆਪਾਂ ਉਹ ਆਈਲੈਂਡ 'ਤੇ ਜਾਣਾ ਹੈ ਜਿੱਥੇ ਗੋਰਿਆਂ ਨੇ ਪਹਿਲਾਂ ਆਪਣੇ ਇੰਡੀਅਨ ਬੰਦਿਆਂ ਨੂੰ ਕਾਲੇ ਪਾਣੀ 'ਚ ਲੈ ਕੇ ਗਏ ਸੀ।
ਅੱਛਾ ਜੀ, ਹਾਂ ਵਧੀਆ। ਅੱਛਾ, ਕਾਲੇ, ਅੱਛਾ ਹਾਂ।
ਉੱਥੋਂ ਆਪਾਂ ਤੁਹਾਨੂੰ ਉੱਥੇ ਸੈਰ ਕਰਾਵਾਂਗੇ ਕਾਲੇ ਪਾਣੀ ਦੇ ਉੱਥੇ, ਨਾਲ ਤੁਹਾਨੂੰ ਉੱਥੇ ਖਾਲਸਾ ਕਾਲਜ ਦੀ ਸੈਰ ਕਰਾਵਾਂ, ਲਾਰਜੈਸਟ ਤੇ ਫਿਜੀ ਦਾ, ਤੇ ਉਹਦੇ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ। ਉਹ ਦੇਖ ਹਿੰਦੂ ਮੰਦਿਰ ਆ ਵੱਡਾ। ਹਾਂਜੀ। ਅੱਛਾ ਜੀ। ਹਾਂਜੀ, ਜ਼ਰੂਰ ਦੇਖਾਂਗੇ ਜੀ।
ਤੇ ਮੇਰੀ ਵੀਡੀਓ ਦੇ ਨਾਲ ਜੁੜੇ ਰਹੋ ਬਾਅਦ ਵਿੱਚ। ਕੋਈ ਗੱਲ ਨਹੀਂ, ਲਾਈਟ ਕੋਈ ਉਹ ਲਾਈਟ ਯਾਰ ਅੱਖਾਂ ਮਾਰੀ ਜਾਂਦੀ ਆ।
ਅੱਛਾ, ਠੀਕ ਠੀਕ। ਹੂੰ।
ਤੇ ਵੀਡੀਓ ਮੇਰੀ ਦੇਖੀ ਜਾਇਓ ਤੇ ਨਾਲ ਦੇ ਨਾਲ ਮੇਰੇ ਚੈਨਲ ਨੂੰ ਆਪਣੇ ਸਾਰਿਆਂ ਨੂੰ ਦੱਸ ਦਿਓ।
ਓਕੇ ਓਕੇ, ਸਬਸਕ੍ਰਾਈਬ ਕਰਾਂਗੇ, ਹੋਰ ਨਾਲ ਜੋੜਾਂਗੇ ਇੰਡੀਆ ਤੋਂ ਜਾ ਕੇ ਦੋ ਚਾਰ ਬੰਦੇ।
ਹਾਂਜੀ, ਤੇ ਚੈਨਲ ਦਾ ਨਾਮ ਇੱਕ ਵਾਰ ਚੈਨਲ ਦਾ ਨਾਮ ਇੱਕ ਵਾਰ ਫਿਰ ਦੱਸ ਦਵਾਂ, ਚੈਨਲ ਦਾ ਨਾਮ ਹੈਗਾ DeepaBazidwala, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੇ ਨਾਲ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਤੇ ਹੋਰ ਕੋਈ ਸੁਜੈਸ਼ਨ ਵਗੈਰਾ ਦੇਣਾ ਹੋਵੇ ਤਾਂ ਉਹ ਵੀ ਕਰ ਲਿਓ।
ਵੀਰ ਕੋਲ। ਓਕੇ ਓਕੇ।
ਜਿੱਦਾਂ ਮੈਨੂੰ ਦੱਸ ਦਿਓ ਕਿ ਕੀ ਕੀ ਹੈਗਾ। ਜਿੱਦਾਂ ਜੇ ਕੋਈ ਮੇਰੀ ਇਹ ਵੀਡੀਓ ਦੇਖ ਰਿਹਾ, ਜੇ ਕੋਈ ਫਿਜੀ ਦੇ ਵਿੱਚ ਆਪਣੇ ਕੋਈ ਪੰਜਾਬੀ ਬੰਦੇ ਜਿੱਦਾਂ ਰਹਿੰਦੇ ਆ, ਤੇ ਉਹ ਵੀ ਮੇਰੇ ਨਾਲ ਕੰਟੈਕਟ ਕਰ ਲਿਓ, ਤੇ ਉੱਥੇ ਦਾ ਨੰਬਰ ਜਾ ਕੇ ਮੈਂ ਤੁਸੀਂ ਮੈਨੂੰ ਮੇਰੇ ਉੱਤੇ ਆਪਣੇ ਈਮੇਲ ਐਡਰੈਸ 'ਤੇ ਮੈਸੇਜ ਕਰ ਲਿਓ। ਜਿੱਦਾਂ ਈਮੇਲ ਐਡਰੈਸ ਹੈਗਾ ਆ Hardeep Deepa six six seven at yahoo dot com, Hardeep H A R D E E P D E E P A six six seven at yahoo dot com. Thank you, ਮਿਲਦੇ ਆ ਤੁਹਾਡੇ ਨਾਲ ਮੇਰੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।